ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਆਜੋ ਆਪਾਂ ਅੱਜ ਤੁਹਾਨੂੰ ਸਾਡੇ ਹੈਪੀ ਕਸਟਮਰ ਨਾਲ ਗੱਲਬਾਤ ਕਰਾਈਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ।
ਅਹ ਕੀ ਨਾਮ ਆ ਬਾਈ ਜੀ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਪਿੰਡ ਜੀ?
Bauda Kalan ਜੀ।
ਜ਼ਿਲ੍ਹਾ ਜੀ?
ਜ਼ਿਲ੍ਹਾ ਪਟਿਆਲਾ, ਤਹਿਸੀਲ ਨਾਭਾ।
ਅੱਛਾ ਜੀ, ਅੱਜ ਤੁਸੀਂ ਅਹ, ਡਿੱਗਰ ਲੈਣ ਆਏ ਹੋ ਸਾਡਾ?
ਹਾਂ ਜੀ, ਅੱਜ ਲੈ ਕੇ ਆਏ।
ਅਹ, ਬਾਈ ਜੀ, ਕਿਵੇਂ ਤੁਸੀਂ ਪਹਿਲਾਂ ਕਿਤੇ ਚੱਲਦਾ ਦੇਖਿਆ ਸੀ ਸਾਡਾ ਡਿੱਗਰ ਜੀ?
ਨਹੀਂ, ਅਸੀਂ ਪਹਿਲਾਂ ਇਹ ਸੁਸਾਇਟੀ ਚੋਂ ਬਿਨਾਂ ਹੜੀ ਤੋਂ ਲੈ ਕੇ ਆਉਂਦੇ ਹੁੰਦੇ ਤੇ ਕਿਰਾਏ ਤੇ ਔਰ ਇਸ ਤਰ੍ਹਾਂ ਦਾ, ਉਹ ਸਾਨੂੰ ਵਧੀਆ ਲੱਗਿਆ।
ਅੱਛਾ ਜੀ। ਠੀਕ ਹੈ ਜੀ।
ਇਸੇ ਕਰਕੇ ਅਸੀਂ ਉਰੋਂ ਲਿਆ।
ਕਿਵੇਂ ਲੱਗੀ, ਜਿਵੇਂ ਤੁਸੀਂ ਬੁੱਕ ਕਰਾਇਆ ਸੀ, ਜੋ ਗੱਲਾਂ ਸੀ ਕੀਤੀਆਂ ਸੀ ਉਹੀ ਅੱਜ ਕਿਵੇਂ ਲੱਗੀ ਮਸ਼ੀਨ ਸਾਡੀ?
ਬਹੁਤ ਵਧੀਆ ਲੱਗਿਆ ਜੀ ਤੇ
ਕਿਵੇਂ ਅੱਜ ਤੱਕ ਹੁਣ ਹੁਣ ਤੱਕ ਸਾਡੀ ਡੀਲਿੰਗ?
ਡੀਲਿੰਗ ਬਹੁਤ ਵਧੀਆ ਜੀ।
ਮਸ਼ੀਨ 'ਚ ਕੋਈ ਕਮੀ ਲੱਗਦੀ ਹੈ ਤੁਹਾਨੂੰ ਕਿਸੇ ਪਾਸੇ?
ਨਹੀਂ, ਮਸ਼ੀਨ ਪੂਰੀ ਓਕੇ ਹੈ। ਮਸ਼ੀਨ ਅਸੀਂ ਪਹਿਲਾਂ ਵਰਤਦੇ ਹਾਂ, ਉਸੇ ਕਰਕੇ ਅਸੀਂ ਉਰੋਂ ਮਸ਼ੀਨ ਲਈ ਹੈ। ਬਹੁਤ ਥਾਂ ਫਿਰ ਕੇ ਜ਼ਰੂਰ ਆਏ, ਪਰ ਮਸ਼ੀਨ ਅਸੀਂ ਉਰੋਂ ਲਈ ਹੈ।
ਤੁਸੀਂ ਸਾਡੇ ਜਿਵੇਂ ਸੋਸ਼ਲ ਮੀਡੀਆ ਦੇ ਵਿੱਚ ਦੇਖਦੇ, ਯਾਨੀ ਕਿ ਸਾਡੀਆਂ ਦੇਖੀਆਂ ਨੇ ਵੀਡੀਓ ਚੱਲਦੀਆਂ ਨੇ।
ਹਾਂਜੀ, ਦੇਖ ਦੇਖੇ ਨਾ ਜੀ, ਉਹ ਸਾਰਾ ਕੁਝ ਦੇਖ ਕੇ ਸਾਨੂੰ ਇਹੀ ਮਸ਼ੀਨ ਸਾਰਿਆਂ ਨੂੰ ਵਧੀਆ ਲੱਗੀ, ਤਾਂ ਕਰਕੇ ਅਸੀਂ ਇਹੀ ਬੁੱਕ ਕਰਵਾਈ ਤੀ। ਅੱਜ ਸਾਨੂੰ ਉਹ ਮਸ਼ੀਨ ਮਿਲੀ ਹੈ।
ਜਿਵੇਂ ਬਾਈ ਜੀ ਹੋਰ ਵੀ ਕੰਪਨੀਆਂ ਨੇ ਨਾ, ਹੋਰਾਂ ਨਾਲ ਸਾਡੀ ਮਸ਼ੀਨ 'ਚ ਕੀ ਦੇਖਿਆ ਤੁਸੀਂ, ਹੈ ਨਾ? ਕੁਝ ਇੱਕ ਅੱਧਾ ਕੋਈ ਪੁਆਇੰਟ ਦੱਸ ਦਿਓ ਸਾਡਾ ਕਿ ਹਾਂ ਵੀ ਕੁਝ ਦੇਖਣ ਨੂੰ ਵਧੀਆ ਲੱਗੀ, ਚੱਲਣ ਨੂੰ ਵਧੀਆ ਲੱਗੀ ਕਿ?
ਚੱਲਣ ਨੂੰ ਅਸੀਂ ਇਹ ਮਸ਼ੀਨ ਪਹਿਲਾਂ ਵਰਤਦੇ ਹਾਂ ਜੀ, ਅ, ਲੈ ਕੇ ਅਸੀਂ ਕਿਰਾਏ ਤੇ ਉਹਨਾਂ ਸੋਸਾਇਟੀ ਤੇ, ਸਾਨੂੰ ਉਹ ਹੋਰਾਂ ਮਸ਼ੀਨਾਂ ਨਾਲੋਂ ਇਹ ਵਧੀਆ ਲੱਗੀ, ਜਾਣੀ ਕਿ ਉਸੇ ਕਰਕੇ ਅਸੀਂ ਇਹ ਮਸ਼ੀਨ ਲਈ ਹੈ।
ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਕਿਸਾਨ ਵੀਰੋ, ਤੁਹਾਨੂੰ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਜੇ ਤੁਸੀਂ ਮਸ਼ੀਨ ਲੈਣ ਦੇ ਇੱਛੁਕ ਹੋ ਤਾਂ ਇੱਕ ਵਾਰੀ ਅ, ਸਾਡੀ ਕੰਪਨੀ ਦੇ ਵਿੱਚ ਜ਼ਰੂਰ ਵਿਜ਼ਿਟ ਕਰੋ।